ਕੱਲ ਪੁਲਿਸ ਪਾਰਟੀ ਇੰਸਪੈਕਟਰ ਸਾਹਿਬ, ਮੁੱਖ ਅਫਸਰ ਥਾਣਾ ਸਰਦਾਰ ਗਗਨਦੀਪ ਸਿੰਘ ਤੇ ਇੰਚਾਰਜ ਚੌਂਕੀ ਰਈਆ ਸਰਦਾਰ ਹਰਦੀਪ ਸਿੰਘ ਚੌਂਕੀ ਰਈਆ ਦੇ ਲਾਗੇ ਮੌਜੂਦ ਸੀ ਕਿ ਉਹਨਾਂ ਨੂੰ ਦਿਲਬਾਗ ਸਿੰਘ ਨਾਮ ਦੇ ਵਿਅਕਤੀ ਨੇ ਆ ਕੇ ਆਪਣਾ ਬਿਆਨ ਤਹਿਰੀਰ ਕਰਾਇਆ। ਉਹਨਾਂ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਨਾਂ ਦਾ ਲੜਕਾ ਰਮਨਦੀਪ, ਜਿਹੜਾ ਕਿ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ 'ਚ ਬਤੌਰ ਪਾਠੀ ਸਿੰਘ ਡਿਊਟੀ ਕਰਦੇ ਆ, ਉਹਨਾਂ ਦਾ ਬੇਟਾ, ਤੇ ਉਹ ਰਾਤ ਨੂੰ ਡਿਊਟੀ ਤੋਂ ਬਾਅਦ ਆ ਰਹੇ ਸੀ ਤੇ ਜਦੋਂ ਕਿ ਉਹ ਚੌਂਕੀ ਰਈਆ ਤੋਂ ਥੋੜ੍ਹੀ ਅੱਗੇ ਜਾਂਦੇ ਆ, ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ, ਮੱਧ ਪਿੰਡ ਨੂੰ, ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਵਿਅਕਤੀ ਸਾਹਿਬ ਸਿੰਘ, ਜਿਹੜਾ ਹੈ ਉਹਨਾਂ ਦੇ ਪਿੰਡ ਦਾ ਹੀ ਆ, ਉਹਨੇ ਇੱਕਦਮ ਆ ਕੇ ਜ਼ਬਰਦਸਤੀ ਰੋਕ ਲਿਆ ਤੇ ਰੋਕ ਕੇ ਤੇ ਆਪਣੇ ਜਿਹੜੇ ਦਸਤੀ ਦਾਤਰ ਦੇ ਹਥਿਆਰ ਵਾਰ ਸੀਗੇ, ਉਹ ਉਹਨਾਂ ਦੇ ਬੇਟੇ ਰਮਨਦੀਪ ਦੇ ਸਿਰ 'ਚ ਤੇ ਬਾਹਾਂ ਤੇ ਸਰੀਰ ਦੇ ਉੱਤੇ ਵੱਖ-ਵੱਖ ਜਗ੍ਹਾ ਤੇ ਉਹਨੇ ਕੀਤੇ। ਤੇ ਉਹਨਾਂ ਨੇ ਰੋਕਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਦੇ ਪਿਤਾ ਨੇ, ਲੇਕਿਨ ਬਜ਼ੁਰਗ ਹੋਣ ਕਰਕੇ ਉਹ ਉਹਨੂੰ ਉਹਦੀ ਮੁਜ਼ਾਹਮਤ ਨਹੀਂ ਕਰ ਸਕੇ। ਉਹਨਾਂ ਨੇ ਜਦੋਂ ਸਾਨੂੰ ਇਹ ਇਤਲਾਹ ਦਿੱਤੀ ਤੇ ਇਸ ਇਤਲਾਹ ਦੇ ਉੱਤੇ ਤੁਰੰਤ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਔਰ ਮੁਕੱਦਮਾ ਦਰਜ ਕਰਕੇ ਤੁਰੰਤ ਉਹਨਾਂ ਦੀ ਜਿਹੜੀ ਹੈ ਬਾਡੀ ਨੂੰ ਉੱਥੇ ਜਾ ਕੇ ਜੋ ਕਾਰਵਾਈ ਬਣਦੀ ਸੀ ਉਹ ਕਰਕੇ ਤੇ ਅਸੀਂ ਆਪਣੇ ਸੀਕ੍ਰੇਟ ਸੋਰਸਸ ਦੇ ਰਾਹੀਂ ਔਰ ਟੈਕਨੀਕਲ ਇਨਪੁਟਸ ਦੇ ਰਾਹੀਂ ਵਿਦਇਨ 6 ਆਵਰਸ ਜਿਹੜਾ ਇਸ ਮੁਕੱਦਮੇ ਦਾ ਦੋਸ਼ੀ ਸੀ ਸਾਹਿਬ ਸਿੰਘ, ਉਹਨੂੰ ਪਿੰਡ ਦਨਿਆਲ ਤੋਂ ਅਰੈਸਟ ਕਰ ਲਿਆ। ਕੁਝ ਸਾਲ ਡੇਢ ਸਾਲ ਪਹਿਲੇ ਕੁਝ ਸਮਝੌਤਾ ਹੋਇਆ ਸੀਗਾ।
ਕਿੰਨੇ ਲੋਕ ਇਸ ਮਾਮਲੇ 'ਚ ਨਾਮਜ਼ਦ ਕੀਤੇ ਗਏ?
ਅਜੇ ਸਾਹਿਬ ਸਿੰਘ ਹੀ ਨਾਮਜ਼ਦ ਹੈਗਾ, ਉਹਦੀ ਗ੍ਰਿਫਤਾਰੀ ਹੋ ਗਈ ਹੈ। ਅੱਜ ਅਸੀਂ ਮਾਣਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕਰਾ ਕੇ ਉਹਦਾ ਰਿਮਾਂਡ ਹਾਸਿਲ ਕੀਤਾ। ਦੌਰਾਨੇ ਰਿਮਾਂਡ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੋ ਵੀ ਚੀਜ਼ ਸਾਹਮਣੇ ਆਏਗੀ ਉਹਦੇ ਮੁਤਾਬਕ ਅਗਲੀ ਕਾਰਵਾਈ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਵਾਰਦਾਤ 'ਚ ਸਰ ਕਿਹੜੀ ਕਿਹੜੀ ਚੀਜ਼ ਰਿਕਵਰ ਹੋਈ ਆ ਜਿਹੜੀ ਵਰਤੀ ਗਈ ਹੈ?
ਦੇਖੋ, ਉਹਦੇ ਬਲੱਡ ਸਟੇਨਡ ਕੱਪੜੇ ਰਿਕਵਰ ਹੋਏ ਆ ਔਰ ਜਿਹੜਾ ਦਾਤਰ ਜਿਹੜਾ ਉਹਨੇ ਯੂਜ਼ ਕੀਤਾ ਸੀ ਬਲੱਡ ਸਟੇਨਡ, ਉਹ ਵੀ ਰਿਕਵਰ ਕਰ ਲਿਆ ਸੀ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਰਿਮਾਂਡ ਇੱਕ ਦਿਨ ਦਾ ਮਿਲਿਆ ਜੀ। ਉਹਦੇ ਬਾਅਦ ਅਸੀਂ ਫਰਦਰ ਰਿਮਾਂਡ ਹੋਰ ਸੀਕ ਕਰਾਂਗੇ ਜੇ ਸਾਨੂੰ ਜ਼ਰੂਰਤ ਹੋਏਗੀ।
ਕਿੰਨੇ ਕੁ ਸਰ ਬੋਡੀ ਤੇ ਵਾਰ ਹੈਗੇ ਜਿਹੜੇ ਦੇਖਣ ਨੂੰ ਮਿਲੇ ਆ ਸਟਾਰਟ?
ਦੇਖੋ, ਇਹ ਨਾ ਪੋਸਟਮਾਰਟਮ ਦੇ ਵਿੱਚ ਜਿਹੜੇ ਕੋਈ ਵਿਜ਼ੀਬਲ ਵਾਰ ਆ, ਉਹ ਤੇ ਸਿਰ ਦੇ ਉੱਤੇ, ਗਰਦਨ ਤੇ, ਹੱਥਾਂ ਤੇ ਕਾਫੀ ਹੈਗੇ, ਮਤਲਬ ਬੜੀ ਬਰੂਟਲੀ ਮਾਰਿਆ ਗਿਆ ਨੇ।